ਆਦਰਸ਼ ਸਕੂਲ ਚਾਉਕੇ ਦਾ ਮਾਮਲਾ ਫਿਰ ਗਰਮਾਇਆ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੀ ਸਹਿਯੋਗ ਦੇ ਨਾਲ ਅੱਜ ਸਾਰਾ ਪਿੰਡ ਪਹੁੰਚਿਆ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ ਅਤੇ ਸਕੂਲ ਨੂੰ ਲੱਗਿਆ ਤਾਲਾ ਖੁਲ੍ਹਵਾਉਣ ਦੀ ਕੀਤੀ ਮੰਗ। ਮਾਮਲਾ ਬਠਿੰਡਾ ਦੇ ਪਿੰਡ ਚਾਉਕੇ ਵਿਖੇ ਆਦਰਸ਼ ਸਕੂਲ ਦਾ, ਜਿੱਥੇ ਮੈਨੇਜਮੈਂਟ ਵੱਲੋਂ ਕੁਝ ਟੀਚਰਾਂ ਨੂੰ ਕੱਢ ਦਿੱਤਾ ਗਿਆ ਸੀ ਕਿਉਂਕਿ ਉਹ ਆਪਣੀ ਜਿਹੜੀ ਇਹ ਆਪਣਾ ਕੁਆਲੀਫਿਕੇਸ਼ਨ ਹੈ ਉਹ ਪੂਰੀ ਨਹੀਂ ਕਰਦੇ ਸਨ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਕਿਸਾਨ ਯੂਨੀਅਨ ਦਾ ਸਹਿਯੋਗ ਲੈ ਕੇ ਉੱਥੇ ਧਰਨਾ ਲਗਾ ਦਿੱਤਾ ਗਿਆ ਸੀ ਅਤੇ ਹੁਣ ਕਿਸਾਨ ਯੂਨੀਅਨ ਦੇ ਸਹਿਯੋਗ ਦੇ ਨਾਲ ਜਿਹੜਾ ਆਦਰਸ਼ ਸਕੂਲ ਚਾਉਕੇ ਦੇ ਬਾਹਰ ਧਰਨਾ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਵੱਲੋਂ ਸਕੂਲ ਨੂੰ ਤਾਲਾ ਲਗਾ ਦਿੱਤਾ ਗਿਆ, ਨਾ ਕਿਸੇ ਬੱਚੇ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਨਾ ਕਿ ਟੀਚਰ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਉਹਨਾਂ ਵੱਲੋਂ ਜਦ ਸਕੂਲ ਨੂੰ ਤਾਲਾ ਲਗਾ ਦਿੱਤਾ ਗਿਆ ਤਾਂ ਪਿਛਲੇ ਦਿਨੀਂ ਭਾਵੇਂ ਸਕੂਲ ਦੇ ਵਿੱਚ ਛੁੱਟੀਆਂ ਸਨ, ਲੇਕਿਨ ਬੱਚਿਆਂ ਦੇ ਰਿਜ਼ਲਟ ਤੱਕ ਨਹੀਂ ਹਜੇ ਤੱਕ ਡਿਕਲੇਅਰ ਹੋਏ। ਇਸ ਨੂੰ ਲੈ ਕੇ ਅੱਜ ਸਾਰਾ ਪਿੰਡ, ਜਿਨ੍ਹਾਂ ਦੇ ਬੱਚੇ ਉਸ ਸਕੂਲ ਦੇ ਅੰਦਰ ਆਪਣਾ ਹੈਗੇ ਨੇ, ਜੋ ਉਸ ਆਪਣੇ ਸਕੂਲ ਦੇ ਅੰਦਰ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਪੇ ਅਤੇ ਨਾਲ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਆਗੂ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਦੇ ਲਈ ਪਹੁੰਚੇ ਅਤੇ ਉਹਨਾਂ ਕਿਹਾ ਕਿ ਉਹ ਆਪਣਾ ਉਸ ਆਪਣਾ ਸਕੂਲ ਦਾ ਜਿਹੜਾ ਇਹ ਤਾਲਾ ਲੱਗਿਆ ਹੋਇਆ ਉਸ ਨੂੰ ਤੁਰੰਤ ਖੁਲ੍ਹਵਾਇਆ ਜਾਵੇ ਅਤੇ ਉੱਥੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਨਾ ਖਰਾਬ ਹੋਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਕਿਉਂ ਆਏ ਆਇਆ ਹੈ ਅੱਜ ਸਾਰਾ ਪਿੰਡ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੋਲ।
ਆਦਰਸ਼ ਸਕੂਲ ਚਾਉਕੇ ਦੇ ਬੱਚਿਆਂ ਦੀ ਪੜ੍ਹਾਈ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਦਰਸ਼ ਸਕੂਲ ਚਾਉਕੇ ਨੂੰ ਲਾਇਆ ਜਿੰਦਾ। ਆਦਰਸ਼ ਸਕੂਲ ਚਾਉਕੇ ਦੇ ਬੱਚਿਆਂ ਦੀ ਪੜ੍ਹਾਈ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਦਰਸ਼ ਚਾਉਕੇ ਦੇ ਬੱਚਿਆਂ ਦੀ ਪੜ੍ਹਾਈ ਬਹਾਲ ਕਰੋ,
ਖੜ ਜਾ, ਖੜ ਜਾ, ਖੜ ਜਾ। ਬਹਾਲ ਕਰੋ, ਬਹਾਲ ਕਰੋ।
ਸੱਤ ਸੌ ਪੱਚੀ ਤਿਹੱਤਰ ਪੰਜ ਸੌ ਬਾਰਾਂ ਉਸ ਨੂੰ ਭੇਜ ਦੇ।
ਤੁਰਿਓ। ਲਾਉਂਦੇ।
ਅ ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ। ਅੱਜ ਅਸੀਂ ਜਥੇਬੰਦੀ ਦੇ ਆਗੂਆਂ ਤੇ ਚਾਉਕੇ ਜਿਹੜਾ ਆਦਰਸ਼ ਸਕੂਲ ਹੈ, ਉਹ ਚਾਉਕੇ ਸਕੂਲ ਦੇ ਵਿੱਚ ਜਿਹੜੇ ਪੜ੍ਹ ਰਹੇ ਬੱਚੇ ਨੇ, ਉਹਨਾਂ ਦੇ ਮਾਪਿਆਂ ਵੱਲੋਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇ ਰਹੇ, ਕਿਉਂਕਿ ਤੁਹਾਡੇ ਧਿਆਨ 'ਚ ਹੋਊਗਾ ਪਿਛਲੇ ਮਹੀਨਿਆਂ ਤੋਂ ਚਾਉਕੇ ਸਕੂਲ ਦੇ ਵਿੱਚ ਜੋ ਆਦਰਸ਼ ਸਕੂਲ ਹੈ ਸੱਤਰ ਪਰਸੈਂਟ ਸਰਕਾਰ ਦੀ ਮਦਦ ਨਾਲ ਚੱਲ ਰਿਹਾ ਹੈ। ਅਧਿਆਪਕਾਂ ਵੱਲੋਂ ਧਰਨਾ ਰੱਖਿਆ ਹੋਇਆ ਕਿਸਾਨ ਯੂਨੀਅਨ ਦੀ ਮਦਦ ਨਾਲ, ਪਰ ਉੱਥੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਮੈਨੇਜਮੈਂਟ ਵੱਲੋਂ ਕੁਝ ਅਧਿਆਪਕਾਂ ਨੂੰ ਅਯੋਗ ਕਰਾਰ ਦੇ ਕੇ ਕੱਢ ਦਿੱਤਾ ਗਿਆ ਸੀ, ਛਾਂਟੀ ਕੀਤੀ ਸੀ। ਉਸ ਮੰਗ ਨੂੰ ਲੈ ਕੇ ਉਹਨਾਂ ਦਾ ਧਰਨਾ ਚੱਲ ਰਿਹਾ ਸੀ ਸਕੂਲ ਦੇ ਗੇਟ ਮੂਹਰੇ, ਔਰ ਇਦੋਂ ਵੀ ਅੱਗੇ ਵੱਧ ਕੇ ਉਹਨਾਂ ਨੇ ਪਿਛਲੇ ਦਿਨੀ ਸਕੂਲ ਨੂੰ ਜਿੰਦਾ ਲਾਤਾ, ਜਿਸ ਕਾਰਨ ਮਤਲਬ ਉੱਥੇ ਪੜ੍ਹ ਰਿਹਾ ਇੱਕੀ ਬਾਈ ਸੌ ਬੱਚਾ, ਜਿਹੜੇ ਗਰੀਬ ਸਮਾਜ ਦਾ ਬੱਚਾ, ਉਹ ਕਿਸੇ ਵੀ ਜਾਤ ਚੋਂ ਹੋ ਸਕਦੇ ਨੇ, ਗਰੀਬ ਸਮਾਜ ਦੇ ਜਵਾਕ ਨੇ ਉੱਥੇ, ਕਿਉਂਕਿ ਗਰੀਬ ਬੰਦੇ ਹੀ ਆਦਰਸ਼ ਸਕੂਲ ਦੇ ਵਿੱਚ ਭੇਜੂਗਾ, ਤਕੜਾ ਤਾਂ ਆਪਦਾ ਪ੍ਰਾਈਵੇਟ ਸਕੂਲ ਦੇ ਵਿੱਚ ਭੇਜੂਗਾ।
ਉਹ ਬੱਚਿਆਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ। ਪੇਪਰ ਦਿੱਤੇ ਹੋਏ ਨੇ ਬੱਚਿਆਂ ਨੇ, ਹਜੇ ਤੱਕ ਉਹ ਸਕੂਲ ਦੇ ਪੇਪਰ ਦਿੱਤੇ ਹੋਏ ਬੱਚਿਆਂ ਦਾ ਰਿਜ਼ਲਟ ਨਹੀਂ ਡਿਕਲੇਅਰ ਹੋ ਸਕਿਆ। ਨਵੀਆਂ ਕਲਾਸਾਂ ਲੱਗਣੀਆਂ ਤਾਂ ਦੂਰ ਦੀਆਂ ਗੱਲਾਂ। ਸਕੂਲ ਨੂੰ ਜਿੰਦਾ ਲੱਗਿਆ ਹੋਇਆ। ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ, ਮਾਪਿਆਂ ਵੱਲੋਂ ਅਸੀਂ ਇਹ ਬੇਨਤੀ ਕੀਤੀ ਹੈ ਵੀ ਭਾਈ, ਜੇ ਅਧਿਆਪਕਾਂ ਦਾ ਮਸਲਾ ਜਾਇਜ਼ ਹੈ, ਉਹ ਪ੍ਰਸ਼ਾਸਨ ਹੱਲ ਕਰੇ। ਜੇ ਉਹਨਾਂ ਦੀ ਯੋਗਤਾ ਬਣਦੀ ਹੈ ਤਾਂ ਉਹਨਾਂ ਨੂੰ ਉਹ ਸਕੂਲ ਦੇ ਵਿੱਚ ਰੱਖਿਆ ਜਾਵੇ, ਪਰ ਸਕੂਲ ਨੂੰ ਜਿੰਦਾ ਲਾਉਣਾ ਗੈਰ ਕਾਨੂੰਨੀ ਹੈ। ਸਕੂਲ ਨੂੰ ਜਿੰਦਾ ਲਾਉਣਾ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੈ। ਇਸ ਮੰਗ ਨੂੰ ਲੈ ਕੇ ਅਸੀਂ ਅੱਜ ਆਏ ਹਾਂ। ਉਹ ਇਤਰਾਜ਼ ਕਰ ਰਹੇ ਨੇ ਕਿ ਮੈਨੇਜਮੈਂਟ ਨੇ ਵੀ ਘਪਲਾਬਾਜ਼ੀ ਕੀਤੀ ਹੈ। ਅਸੀਂ ਇਹ ਤੋਂ ਮੁਨਕਰ ਨਹੀਂ, ਮੈਨੇਜਮੈਂਟ ਕਰ ਸਕਦੀ ਹੈ ਕਿਉਂਕਿ ਉਹ ਵਪਾਰ ਹੈ। ਵਪਾਰ ਦੇ ਵਿੱਚ ਮੰਨ ਕੇ ਘਪਲੇ ਤੋਂ ਬਗੈਰ ਮੁਨਾਫਾ ਨਹੀਂ ਹੁੰਦਾ। ਔਰ ਪ੍ਰਸ਼ਾਸਨ ਤੋਂ, ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਮੈਨੇਜਮੈਂਟ ਨੇ ਜੇ ਬੱਚਿਆਂ ਦੀਆਂ ਵਰਦੀਆਂ, ਕਿਤਾਬਾਂ ਦੇ ਵਿੱਚ ਕੋਈ ਘਪਲੇਬਾਜ਼ੀ ਕੀਤੀ ਹੈ, ਉਹਦੀ ਵੀ ਇਨਕੁਆਇਰੀ ਹੋਵੇ, ਉਹਦੀ ਵੀ ਜਾਂਚ ਹੋਵੇ, ਪਰ ਸਕੂਲ ਨੂੰ ਜਿੰਦਾ ਲਾਉਣਾ ਕਿਤੇ ਵੀ ਕੋਈ ਜਾਇਜ਼ ਨਹੀਂ ਕਿਹਾ ਜਾਊਗਾ। ਕਿਸਾਨ ਯੂਨੀਅਨ ਦੇ ਆਗੂਆਂ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ, ਅੱਜ ਵੀ ਬੇਨਤੀ ਕਰਦੇ ਹਾਂ ਕਿ ਸੰਘਰਸ਼ ਕਰਨਾ, ਸਾਈਡ ਤੇ ਹੋ ਕੇ ਬੈਠ ਕੇ ਸੰਘਰਸ਼ ਕਰੋ। ਜਿੰਦਾ ਲਾਉਣ ਨਾਲ ਬਾਈ ਸੌ ਬੱਚਾ ਜਿਹੜਾ ਗਰੀਬ ਸਮਾਜ ਦਾ ਪੜ੍ਹ ਰਿਹਾ, ਉਹਦੀ ਪੜ੍ਹਾਈ ਤੇ ਅਸਰ ਪੈ ਰਿਹਾ, ਉਹਦੇ ਭਵਿੱਖ ਦੇ ਵਰਗੇ ਸਵਾਲੀਆ ਚਿੰਨ੍ਹ ਖੜਾ ਹੋ ਰਿਹਾ। ਤਾਂ ਇਸ ਲਈ ਇਸ ਮੰਗ ਨੂੰ ਲੈ ਕੇ ਅੱਜ ਅਸੀਂ ਮਾਪੇ ਤੇ ਆਗੂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇ ਰਹੇ।
ਹਾਂ, ਜਿਹੜਾ ਜਿੰਦਾ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ?
ਇਹ ਉੱਥੇ ਜਿਹੜੇ ਸੰਘਰਸ਼ ਕਰ ਰਹੇ ਅਧਿਆਪਕ ਨੇ ਤੇ ਉਹਨਾਂ ਦੇ ਸਹਿਯੋਗ ਦੇ ਵਿੱਚ ਕਿਸਾਨ ਯੂਨੀਅਨ, ਹੋਰ ਜਿਹੜੇ ਮਿਲ ਕੇ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਦੇ ਆਗੂਆਂ ਵੱਲੋਂ ਜਿੰਦਾ ਲਾਇਆ ਹੋਇਆ। ਉਹ ਜਿੰਦਾ ਖੁਲਵਾਉਣ ਦੀ ਮੰਗ ਹੈ ਸਰ।